ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਰੇ ਗੋਲੀ ਲੱਗਨ ਨਾਲ ਅਚਾਨਕ ਗੋਲੀ ਚਰੀ ਅਸੀਂ ਪਤਾ ਲੱਗਾ ਜੇ ਬੜੇ ਆਏ ਆ ਤੇ ਬਹੁਤ ਮਾੜਾ ਬਹੁਤ ਮਾੜਾ ਕਹਿ ਸਕਦੇ ਹਾਂ ਪਾਰਟੀ ਵਿੱਚ ਵੱਡਾ ਘਟਾ ਬਹੁਤ ਵੱਡਾ ਘਟਾ ਸਾਨੂੰ ਬੜਾ ਵੱਡਾ ਘਟਾ ਲੁਧਿਆਣੇ ਵਾਸੀਆਂ ਦਾ ਸਾਡਾ ਭਰਾ ਸੀ ਵੱਡਾ ਪਰ ਸਾਹਿਤ ਬਹੁਤ ਬੁਸੇਖੀ ਸੀ ਨਾ ਬਹੁਤ ਨੌਲਸ ਸੀ ਬਹੁਤ ਮਾੜਾ ਕਿੰਨੇ ਕੁ ਤੁਹਾਨੂੰ ਤਲਾਹ ਮਿਲ ਤੇ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਇਹ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿਹਦੇ ਮੈਂ ਜਾ ਰਿਹਾ ਪਰਵਾਹ ਚਾਲ ਕੇ ਡੇਗੀ ਕੋਈ ਕੋਲ ਦੇਤੀ ਗੋਲੀ ਚੱਲ ਸਕਦੀ ਹੈ 59 ਨੰਬਰ ਸਰ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਐਮਐਲਏ ਉਹਦੇ ਗੋਲੀ ਲੱਗਨ ਨਾਲ ਅਚਾਨਕ ਗੋਲੀ ਚੱਲੀ ਹੈ ਅਸੀਂ ਪਤਾ ਲੱਗਾ ਜੇ ਕੱਲੇ ਆਈ ਹੈ ਅੱਜ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਟਨਾ ਬਹੁਤ ਵੱਡਾ ਘਟਨਾ ਜੀ ਸਾਨੂੰ ਬੜਾ ਵੱਡਾ ਘਟਨਾ ਲੁਧਿਆਣੇ ਵਾਸੀਆਂ ਨੂੰ ਸਾਡਾ ਭਰਾ ਸੀ ਵੱਡਾ ਔਰ ਸਾਹਿਬ ਤੋਂ ਬਹੁਤ ਗੁੱਸੇ ਖਦੇ ਸੀ ਨਾ ਬਹੁਤ ਨਾਰਾਜ਼ ਸੀ ਬਹੁਤ ਮਾਰਾ ਕਿੰਨੇ ਕੁ ਤੁਹਾਨੂੰ ਖ਼ਬਰ ਮਿਲੀ ਤੇ ਕੀ ਮੈਂ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਜੀ ਇਸ ਕੀ ਕਾਰਨ ਕੀ ਰਹਨੇ ਪਤਾ ਨਹੀਂ ਕਿ ਕਿ ਮੈਂ ਜਾ ਰਿਹਾ ਪਰਵਾ ਚਾਲ ਕੇ ਦੇਗੀ ਕੋਈ ਕੰਟਰੋਲ ਦੇ ਕੇ ਗੋਲੀ ਲੱਗ ਸਕਦੀ ਹੈ 50 ਐਂਗਲ ਦੇ ਸਰ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮੇਰੇ ਜਿਹਦੇ ਗੋਲੀ ਲੱਗਨ ਨਾਲ ਜਿਹੜੀ ਅਚਾਨਕ ਗੋਲੀ ਚਲੀ ਹੈ ਉਹੀ ਪਤਾ ਲੱਗਾ ਜੇ ਕੱਲੇ ਆ ਹੀ ਹੈ ਜੇ ਪਰ ਬਹੁਤ ਮੋੜਾ ਬਹੁਤ ਮੋੜਾ ਕਹਿ ਸਕਦੇ ਪਾਰਟੀ ਵਿੱਚ ਵੱਡਾ ਘਟਨਾ ਬਹੁਤ ਵੱਡਾ ਘਟਨਾ ਸਾਨੂੰ ਬੜਾ ਵੱਡਾ ਘਟਨਾ ਲੁਧਿਆਣੇ ਵਾਸੀਆਂ ਨੂੰ ਸਾਡਾ ਭਰਾ ਸੀ ਵੱਡਾ ਪਰ ਸਾਹਿਬ ਬਹੁਤ ਗੁੱਸੇ ਖੇਸੇ ਲੱਗ ਬਹੁਤ ਨਾਰਾਜ਼ ਸੀ ਬਹੁਤ ਮਾੜਾ ਕਿੰਨੇ ਕੋਈ ਤੁਹਾਨੂੰ ਤਲਾਅ ਮਰੀ ਤੇ ਕੀ ਹੁਣ 15 ਮਿੰਟ ਪਹਿਲਾਂ پتہ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਵੇ ਸਿਰਫ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿਹਦੇ ਮੈਂ ਜਾ ਰਿਹਾ ਚੱਲ ਕੇ ਡੇਗੀ ਕੋਈ ਕੰਟਰੋਲ ਦੇਤੀ ਗੋਲੀ ਲੱਗ ਸਕਦੀ 50 ਨੰਬਰ ਦੇ ਸਰ ਜੀ ਨੂੰ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਰੋਗੀ ਨੂੰ ਗੋਲੀ ਲੱਗਨ ਨਾਲ ਜੀ ਅਚਾਨਕ ਗੋਲੀ ਚਲੀ ਹੈ ਅਸੀਂ ਪਤਾ ਲੱਗਾ ਜੇ ਕੱਲੇ ਆਈ ਹੈ ਜੇ ਬਹੁਤ ਮਾੜਾ ਬਹੁਤ ਮਾੜਾ ਕਹ ਸਕਦੇ ਪਾਰਟੀ ਵਿੱਚ ਵੱਡਾ ਘਟਾ ਵਾੜਾ ਬਹੁਤ ਵੱਡਾ ਘਟਾ ਹੈ ਸਾਨੂੰ ਬੜਾ ਵੱਡਾ ਘਟਾ ਲਧਿਆੜੇ ਵਾਸੀਆਂ ਨੂੰ ਸਾਡਾ ਭਰਾ ਜੀ ਵੱਡਾ ਪਰ ਸਾਹਿਬ ਬਹੁਤ ਗੁੱਸੇ ਖੇਸੇ ਸੀ ਨਾ ਬਹੁਤ ਨੌਲਸ ਸੀ ਬਹੁਤ ਮੜਾ ਕਿੰਨੇ ਕੋ ਤੁਹਾਨੂੰ ਤਲਾ ਮਰੀ ਤੇ ਕੀ ਮੈਂ ਤਾਂ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿ ਮੈਂ ਜਾ ਰਿਹਾ ਚੱਲ ਕੇ ਡਿੰਗੀ ਕੋਈ ਕੰਟਰੋਲ ਦੇ ਕੇ ਗੋਲੀ ਚੱਲ ਸਕਦਾ 50 ਨੰਬਰ ਸਰ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਮਲੇ ਗੋਲੀ ਲੱਗਨ ਨਾਲ ਇਹ ਚਾਲ ਨੂੰ ਗੋਲੀ ਚੱਲੀ ਹੈ ਹੁਣ ਪਤਾ ਲੱਗਾ ਜੇ ਕਿ ਆਈ ਹੈ ਇਹ ਤੇ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਹਾਂ ਪਾਰਟੀ ਵਿੱਚ ਵੱਡਾ ਘਟਾ ਹੋਣਾ ਬਹੁਤ ਵੱਡਾ ਘਟਾ ਹੈ ਸਾਨੂੰ ਬੜਾ ਵੱਡਾ ਘਟਾ ਲੁਧਿਆਣਾ ਦੇ ਵਸੇ ਸਾਡਾ ਭਰਾ ਸੀ ਵੱਡਾ ਪਰ ਸਾਹਿਤ ਬਹੁਤ ਗੁੱਸੇ ਖਦੇ ਸੀ ਨਾ ਬਹੁਤ ਨੌਲਸ ਸੀ ਬਹੁਤ ਮਾਰਾ ਹੈ ਕਿੰਨੇ ਵਜੇ ਤੁਹਾਨੂੰ ਤਲਾਹ ਮਿਲੀ ਤੇ ਕੀ ਮੈਂ ਤਾਂ ਹੁਣ 15 ਮਿੰਟ ਪਹਿਲਾਂ ਪਤਾ ਲੱਗੇ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਕੀ ਕਾਰਨ ਕੀ ਰਹੇ ਨੇ ਪਰ ਸਾਡੇ ਸਿਰ ਮੈਂ ਜਾ ਰਿਹਾ ਪਰ ਚਾਲ ਕੇ ਡਿੰਗੀ ਕੋਈ ਪਸੌਲ ਦੇਖੀ ਗੋਲੀ ਚੱਲ ਸਕਦੀ ਹੈ 59 ਮੇਰੇ ਸਾਹ ਬਹੁਤ ਮਾੜੀ ਖਬਰ ਮਿਲੀ ਸਾਡਾ ਭਰਾ ਐਮਐਲਏ ਉਹਦੇ ਗੋਲੀ ਲੱਗਨ ਨਾਲ ਜੇ ਅਚਾਨਕ ਗੋਲੀ ਚੱਲੀ ਹੈ ਇਹ ਪਤਾ ਲੱਗਾ ਜੇ ਕਿਹਦੇ ਆਈ ਹੈ ਜੇ ਔਰ ਬਹੁਤ ਮਾਰਾ ਬਹੁਤ ਮਾਰਾ ਕਹਿ ਸਕਦੇ ਹਾਂ ਪਾਰਟੀ ਨੂੰ ਇੱਕ ਵੱਡਾ ਘਾਟਾ ਬਹੁਤ ਵੱਡਾ ਘਾਟਾ ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਨੂੰ ਸਾਡਾ ਭਰਾ ਸੀ ਵੱਡਾ ਔਰ ਸਾਹਿਬ ਤੋਂ ਬਹੁਤ ਮੁਸਿੱਖ ਦੀ ਸੀ ਨਾ ਬਹੁਤ ਨੌਲਸ ਸੀ ਬਹੁਤ ਮਾਰਾ ਕਿੰਨੇ ਵੇ ਤੁਹਾਨੂੰ ਖ਼ਬਰ ਮਿਲੀ ਤੇ ਕੀ ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ ਲੋਕਾਂ ਦਾ ਫੋਨ ਆਇਆ ਕਾਫੀ ਲੋਕਾਂ ਦਾ ਫੋਨ ਆਇਆ ਸਰ ਕੀ ਕਾਰਨ ਕੀ ਰਹੇ ਨੇ ਪਤਾ ਨਹੀਂ ਕਿੱਥੇ ਮੈਂ ਜਾ ਰਿਹਾ ਪਰਵਾਹ ਚ ਫਿਰ ਸਾਲ ਦੇ ਕਿਹੜੀ ਗੋਲੀ ਚਲ ਸਕਦੀ ਹੈ 59 ਮੇਰੇ ਸਾਥ